ਜੀ, ਅਸੀਂ DarbarSahib ਆਏ ਹਾਂ, ਸਾਡੀ ਫਿਲਮ ਆ ਰਹੀ ਆ। ਅਸੀਂ ਗੁਰੂ ਦੀ ਨਗਰੀ 'ਚ ਬਲੈਸਿੰਗਸ ਲੈਣ ਆਏ ਆ। ਸਾਡੀ ਇੱਕ ਕੁੜੀ ਫਿਲਮ ਆ ਰਹੀ ਆ ਤੇ ਮੈਂ ਚਾਹੁੰਦੀ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਸਾਡੀ ਫਿਲਮ ਸੁਪਰ ਡੁਪਰ ਹਿੱਟ ਹੋ ਜਾਵੇ। ਬਹੁਤ ਵਧੀਆ ਲੱਗਦਾ। ਪਹਿਲਾਂ ਮੈਂ ਗਈ ਸੀ, ਫਿਰ ਹੁਣ ਮੇਰਾ ਬ੍ਰਦਰ ਉੱਥੇ ਰੌਣਕਾਂ ਲਾ ਰਿਹਾ ਤੇ ਮੈਂ ਚਾਹੁੰਦੀ ਸਾਰੇ ਪੰਜਾਬੀ ਉਹਨੂੰ ਸਪੋਰਟ ਕਰੋ, ਆਪਣੇ ਘਰ ਦਾ ਬੰਦਾ। ਉਮੀਦ ਤਾਂ ਪੂਰੀ ਆ ਕਿਉਂਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਇਹਦੇ 'ਚ ਤੁਹਾਨੂੰ 1950 ਤੋਂ 2025 ਦੀ ਸਟੋਰੀ ਆ, ਤੁਹਾਨੂੰ ਦੇਖਣ 'ਚ ਬਹੁਤ ਸਾਰੇ ਸ਼ੇਡਸ ਆ, ਤੁਹਾਨੂੰ ਦੇਖਣ 'ਚ ਮਜ਼ਾ ਆਊਗਾ। ਆਪਣੇ ਚੰਡੀਗੜ੍ਹ 'ਚ ਹੋਈ ਹੈ ਸਾਰੀ ਸ਼ੂਟ ਐਂਡ ਪੂਰਾ ਵਧੀਆ ਆਪਣਾ ਮਾਹੌਲ ਆ, ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ। ਸੀ ਜਦੋਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਐਂਡ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਸੀ ਆਪਣੀ ਐਂਡ ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਕੀਤਾ। ਤੇ ਦੂਸਰੀ ਗੱਲ, ਪਹਿਲਾਂ ਸਾਡੀ ਫਿਲਮ 19 ਸਤੰਬਰ ਨੂੰ ਆਉਣੀ ਸੀ, punjab ਦੇ ਹਾਲਾਤਾਂ ਕਰਕੇ ਇਹ 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ।